ਅੱਛਾ, ਇੱਥੋਂ ਵੜ ਗਿਆ। ਹਾਂਜੀ। ਆਏ ਬਾਹਰ ਨਹੀਂ ਆ ਭਾਜੀ, ਆਹ ਤਾਂ ਜਾਲੀ ਪਾੜੀ ਆ, ਉਹ ਆਏ ਬਾਹਰੋਂ ਦੀ ਆ, ਇੱਧਰ ਵੀ ਗਏ ਆ।
ਨਕੋਦਰ ਸ਼ਹਿਰ ਇੱਕ ਵਾਰ ਫੇਰ ਚੋਰਾਂ ਦੇ ਹਵਾਲੇ ਹੁੰਦਾ ਜਾ ਰਿਹਾ ਵਾ। ਦੋ ਦਿਨ ਪਹਿਲੇ ਗੁੱਗਾ ਸਾਈ ਮਹੱਲੇ ਚੋਰੀ ਹੁੰਦੀ ਆ, ਜਿਹੜੀ ਅੱਜ ਚੋਰੀ ਆ ਇਸ ਮਕਾਨ ਦੇ ਵਿੱਚ ਰੱਤੀਆਂ ਮਹੱਲੇ ਰੱਤੀਆਂ ਮਹੱਲੇ ਬੰਦ ਅ, ਜਿਹੜਾ ਮਕਾਨ ਸੀ ਉਹਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਮਾਲਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਇੱਧਰ ਆਓ ਸਰ, ਕੀ ਨਾਂ ਜੀ ਤੁਹਾਡਾ?
ਹਾਂਜੀ, ਸੁਮਿਤ ਕੁਮਾਰ ਮਹਿੰਦਰੂ ਜੀ।
ਕੀ ਗੱਲਬਾਤ ਹੋਈ ਜੀ?
ਆ ਜੀ ਕੋਠੀ ਉੱਦਾਂ ਤਾਂ ਅਸੀਂ ਦੂਜੇ ਤੀਜੇ ਦਿਨ ਆਉਂਦੇ ਰਹੀਦਾ ਆ। ਮੇਰੀ ਮਾਸੀ ਉਹਨਾਂ ਦੀ ਕੋਠੀ ਆ ਇਹ, ਉਹ ਕੈਨੇਡਾ ਦੇ ਵਿੱਚ ਆ। ਤੇ ਮੈਂ ਪਰਸੋਂ ਚੌਥ ਗੇੜਾ ਕੱਢ ਕੇ ਗਿਆ, ਕੁਛ ਨਹੀਂ ਸੀਗਾ, ਸਾਰਾ ਕੁਝ ਜਿੰਦੇ ਜੁੰਦੇ ਲੱਗੇ ਹੋਏ ਸੀ। ਅੱਜ ਸਾਨੂੰ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ, ਕਹਿੰਦੇ ਵੀ ਕੋਠੇ ਤੇ ਸੀਜ਼ਰ ਪਈ ਆ ਤੇ ਇੱਕ ਕਿਰਪਾਨ ਦੀ ਮਿਆਨ ਪਈ ਆ, ਤੇ ਤੁਸੀਂ ਆ ਕੇ ਦੇਖੋ, ਸਾਨੂੰ ਲੱਗਦਾ ਕੋਈ ਗੜਬੜ ਆ। ਜਦੋਂ ਅਸੀਂ ਖੋਲ੍ਹ ਕੇ ਆ ਕੇ ਮ- ਮਕਾਨ ਦੇਖਿਆ ਤੇ ਮਕਾਨ ਦੇ ਵਿੱਚ ਨਾ ਤਾਂ ਕੋਈ ਟੂਟੀ ਦਿਸੀ ਸਾਨੂੰ, ਨਾ ਐਲ ਸੀ ਡੀਆਂ ਵੀ ਲਾਹੀਆਂ ਹੋਈਆਂ, ਭਾਂਡੇ ਤੱਕ, ਕੁੱਕਰ ਅਸੀਂ ਬਾਹਰੋਂ ਚੱਕੇ ਆ। ਪੰਜਾਹ ਸੱਠ ਚਾਬੀਆਂ ਮੇਰੇ ਹਿਸਾਬ ਨਾਲ ਕੋਠੋਂ ਚੱਕ ਕੇ ਲਿਆਇਆ, ਜਿਹੜੀਆਂ ਕਿ ਜਾਲੀ ਪਾੜੀ ਹੋਈ ਸੀਗੀ। ਹੋਰ ਕਮਰੇ ਖੋਲ੍ਹਣ ਦੀ ਵੀ ਕੋਸ਼ਿਸ਼ ਕਰ ਰਹੇ ਸੀਗੇ, ਉਹ ਉਹਨਾਂ ਕੋਲ ਖੁੱਲ੍ਹਾ ਨਹੀਂ ਇੱਕ ਕਮਰਾ। ਬਾਕੀ ਸਾਰਾ ਸਮਾਨ A to Z, ਜੋ ਕਰੋਕਰੀ, ਜੋ ਲੋਹੇ ਦਾ ਸਮਾਨ, ਚੁੱਲ੍ਹਾ, ਸਿਲੰਡਰ, ਹਰ ਇੱਕ ਚੀਜ਼ ਰਸੋਈ ਖੋਲ੍ਹ ਕੇ ਸਾਰਾ ਕੁਝ ਲੈ ਗਏ ਆ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਸਾਰਾ ਸਮਾਨ ਤਕਰੀਬਨ ਲੈ ਗਏ।
ਸਾਰਾ ਸਮਾਨ ਚੱਕ ਕੇ ਲੈ ਗਏ।
ਇੱਥੇ ਕੋਈ ਸੀਸੀਟੀਵੀ ਕੈਮਰਾ ਲੱਗਾ ਹੈ?
ਸੀਸੀਟੀਵੀ ਕੈਮਰਾ ਜੀ ਕੋਈ ਮੁਹੱਲੇ ਦੇ ਵਿੱਚ ਲੱਗਾ ਹੋਵੇ ਵੱਖਰੀ ਗੱਲ ਆ, ਪਰ ਅੰਦਰ ਨਹੀਂ ਲੱਗਾ ਸੀਗਾ ਜੀ।
ਤੇ ਤੁਸੀਂ ਪੁਲਿਸ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਮੈਂ ਇੱਕ ਸੌ ਬਾਰਾਂ ਤੇ। ਪੁਲਿਸ ਆਈ ਸੀਗੀ, ਕਹਿੰ- ਅ, ਇੱਥੇ ਗੱਲਬਾਤ ਕਰਕੇ ਉਹ ਕਹਿੰਦੇ ਰਿਟਰਨ ਕੰਪਲੇਂਟ ਉੱਥੇ ਆ ਕੇ ਦਿਓ ਸਾਨੂੰ, ਫਿਰ ਅਸੀਂ ਕੋਈ ਨਾ ਕੋਈ ਗੱਲਬਾਤ ਕਰਾਂਗੇ।
ਉਹ ਕਹਿੰਦੇ ਰਿਟਰਨ ਕੰਪਲੇਂਟ ਦਿਓ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਮੰਗ ਤਾਂ ਇਹੀ ਕਰਦੇ ਆ ਜੀ, ਆ ਤੁਹਾਡੇ ਸਾਹਮਣੇ ਹੀ ਆ ਕਿੱਦਾਂ ਗੰਦ ਪਿਆ ਹੋਇਆ ਥਾਂ ਥਾਂ, ਬੰਦੇ ਨੂੰ ਕਿਸੇ ਪਾਸਿਓਂ ਵੀ ਕੋਈ ਸਿਕਿਉਰਿਟੀ ਨਹੀਂ ਹੈਗੀ ਇੱਕ ਪੈਸੇ ਦੀ ਵੀ।
ਵੀ ਇਹ ਤਾਂ ਗਲਤ ਕੰਮ ਹੈ ਚੋਰੀਆਂ ਹੋਣ ਦਾ।
ਮਹੱਲਾ ਵਸ ਰਿਹਾ ਆ, ਇੰਨੇ ਬੰਦੇ ਲੋਕ ਰਹਿ ਰਹੇ ਆ ਤੇ ਫਿਰ ਵੀ ਆਹ ਹਾਲ ਹੋ ਰਿਹਾ ਆ। ਤੇ ਤੁਹਾਡੇ ਸਾਹਮਣੇ ਜੰਗਲ ਰਾਜ ਹੀ ਬਣਾਤਾ ਇਸ ਇਸ ਹਿਸਾਬ ਨਾਲ, ਜੰਗਲ ਰਾਜ ਹੀ ਆ, ਕਿਸ ਕੋਈ ਬੰਦਾ ਸਿਕਿਉਰ ਸਿਕਿਉਰ ਨਹੀਂ ਹੈਗਾ ਇੱਥੇ।
ਤੁਹਾਡੇ ਕਹਿਣ ਦਾ ਮਤਲਬ ਕਿਰਪਾਨ ਤੱਕ, ਹਥਿਆਰ ਤੱਕ ਲੈ ਗਏ।
ਕਿਰਪਾਨ ਉਹ ਤਾਂ ਨਾਲ ਲੈ ਕੇ ਆਏ ਸੀ ਵੀ ਕੱਲ੍ਹ ਨੂੰ ਜੇ ਕੋਈ ਬੰਦਾ ਇੱਥੇ ਸਾਡੇ ਨਾਲ ਅਵੀ ਨਵੀ ਕਰ ਕਰੂਗਾ, ਤੇ ਮੇਰੇ ਹਿਸਾਬ ਨਾਲ ਇਹ ਚਾਰ ਪੰਜ ਛੇ ਬੰਦਿਆਂ ਦਾ ਕੰਮ ਆ, ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹ। ਕਿਰਪਾਨ ਲੈ ਕੇ ਆਏ ਸੀ, ਕਿਰਪਾਨ ਜੇ ਕੋਈ ਹੁੰਦਾ ਵੀ ਇੱਥੇ ਅੰਦਰ ਤੇ ਉਹਦਾ ਜਾਨੀ ਨੁਕਸਾਨ ਹੋ ਸਕਦਾ ਸੀ।
ਉਹਨਾਂ ਕਿਰਪਾਨ ਮਾਰਨੀ ਸੀ, ਬੰਦਾ ਮਾਰ ਦੇਣਾ ਸੀ।
ਕੀ ਨਾਂ ਜੀ ਤੁਹਾਡਾ? ਕੀ ਨਾਂ ਜੀ?
ਮੇਰਾ ਅੰਬਿਕਾ, ਮੈਂ ਉਹਦੀ ਸਿਸਟਰ ਹਾਂ।
ਸਿਸਟਰ ਹੋ ਜੀ। ਕੀ ਗੱਲਬਾਤ ਹੋਈ ਜੀ, ਕਿੱਦਾਂ ਲੱਗਾ?
ਹਾਂਜੀ, ਕੁਛ ਨਹੀਂ, ਅਸੀਂ ਚਾਰ ਪੰਜ ਦਿਨ ਪਹਿਲਾਂ ਮੈਨੂੰ ਇਹਦਾ ਗਮਲਾ ਡਿੱਗਿਆ ਮਿਲਿਆ ਤੇ ਮੈਂ ਬੇਟੇ ਨੂੰ ਆਪਣੇ ਨੂੰ ਲੈ ਕੇ ਆਈ ਹਾਂ।
ਹੂੰ
ਮੈਂ ਕਿਹਾ ਆ ਦੇਖੀਏ ਤੇ ਗਮਲਾ ਡਿੱਗਿਆ, ਸ਼ਾਇਦ ਕੋਈ ਨੁਕਸਾਨ ਨਾ ਹੋਇਆ ਹੋਵੇ।
ਹੂੰ
ਤੇ।
ਤੇ ਇਹਨੇ ਦੇਖਿਆ ਸਾਰਾ ਕੁਝ। ਅਸੀਂ ਬਾਹਰੋਂ ਲੋਕ ਨਹੀਂ ਲਾਇਆ ਸਾਹਮਣੇ, ਅਸੀਂ ਅੰਦਰੋਂ ਲੋਕ ਲਾਇਆ ਵੀ ਕਿਸੇ ਨੂੰ ਸ਼ੋਅ ਨਹੀਂ ਹੋਊਗਾ, ਚਲੋ ਵੀ ਅਸੀਂ ਅੰਦਰੋਂ ਲੋਕ ਲਾ ਦਿੰਦੇ ਹਾਂ। ਉਹ ਗਮਲਾ ਦੇਖਿਆ ਤਾਂ ਸਾਰਾ ਸੇਫ ਸੀਗਾ। ਅੰਦਰ ਤਾਂ ਅਸੀਂ ਵੜ ਕੇ ਨਹੀਂ ਦੇਖਿਆ, ਵੀ ਟੱਪ ਕੇ ਬਸ ਇੱਥੋਂ ਦੇਖ ਲਿਆ ਮਾੜਾ ਜਿਹਾ। ਅਸੀਂ ਦੇਖ ਕੇ ਚਲੇ ਗਏ, ਇਗਨੋਰ ਹੋ ਗਏ। ਅਸੀਂ ਕਿਹਾ ਚੱਲ ਦੇਖਦੇ ਹਾਂ ਬਾਅਦ ਚੋਂ। ਅੱਜ ਕਿਤੇ ਸਾਨੂੰ ਗੁਆਂਢੀਆਂ ਦਾ ਫੋਨ ਗਿਆ, ਕਹਿੰਦੇ ਸੀਜ਼ਰ ਪਈ ਕੋਠੇ ਤੇ, ਜਾਲੀ ਤੋਂ ਕੱਟੀ ਹੋਈ ਆ ਤੇ ਕਿਰਪਾਨ ਐਡੀ ਵੱਡੀ ਕੋਲ ਰੱਖੀ ਹੋਈ ਆ, ਕੁੱਕਰ ਤੱਕ ਉਹਨਾਂ ਨੇ ਦਰਵਾਜ਼ੇ ਗੇਟ ਦੇ ਕੋਲ ਰੱਖੇ ਹੋਏ।
ਕੀ ਕੀ ਨੁਕਸਾਨ ਆ ਵਿੱਚ?
ਨੁਕਸਾਨ ਕਾਫੀ ਹੋ ਗਿਆ, ਐਲਈਡੀਆਂ ਵੀ ਹੋ ਗਈਆਂ ਨੁਕਸਾਨ, ਬਾਕੀ ਪ੍ਰਿੰਟਰ ਵਗੈਰਾ ਰੱਖਿਆ ਹੋਇਆ ਉਹਨਾਂ ਨੇ। ਅੱਜ ਕੱਲ੍ਹ 'ਚ ਉਹਨਾਂ ਨੇ ਚੱਕਣਾ ਸੀਗਾ। ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ।
ਅੱਛਾ, ਓਕੇ। ਕੀ ਮ-
ਕਾਫੀ ਹੁਣ ਉਧਰਲਾ ਇੱਕ ਰੂਮ ਖੁੱਲਦਾ ਨਹੀਂ ਪਿਆ, ਉਹਦੇ 'ਚ ਪਤਾ ਨਹੀਂ ਹਲੇ ਕਿੰਨਾ ਕੁ ਸਮਾਨ ਉਹਨਾਂ ਨੇ ਲੋਸ ਕੀਤਾ ਹੋਇਆ।
ਪੁਲਿਸ ਆ ਗਈ ਸੀ ਜੀ?
ਪੁਲਿਸ ਆਈ ਸੀ, ਪੁਲਿਸ ਵਾਸਤੇ ਇਹੀ ਕਹਿ ਕੇ ਚਲ ਗਈ ਵੀ ਤੂੰ ਸਾਡਾ ਅਸੀਂ ਆ ਗਏ ਅਰਜੈਂਟ, ਮਗਰ ਤੁਸੀਂ ਰਿਟਰਨ ਦਿਓ।
ਹੂੰ
ਰਿਟਰਨ ਬੰਦਾ ਇੰਨਾ ਹਾਂ ਲਾਵੇ, ਰਿਟਰਨ ਅਸੀਂ ਕਿੱਥੋਂ ਕਰੀਏ? ਜਾਂ ਤੁਸੀਂ ਆਏ ਆ, ਤੁਸੀਂ ਇਹ ਕਰੋ ਸਰਵੇ ਕੁਛ।
ਜੀ
ਇੱਦਾਂ ਤਾਂ ਸਾਰਿਆਂ ਨੂੰ ਨੁਕਸਾਨ ਹੋਈ ਜਾਣਗੇ ਹੁਣ ਲੋਕਾਂ।
ਜੀ ਇਹ ਬੰਦ ਮਹੱਲੇ, ਬੰਦ ਮਹੱਲੇ ਜਿਹੜੇ ਵਧੀਆ ਮਹੱਲੇ, ਉਹਨਾਂ ਦੇ ਵਿੱਚ ਵੀ ਚੋਰੀਆਂ ਹੋਣੀਆਂ ਸ਼ੁਰੂ ਹੋ ਗਈਆਂ।
ਹਾਂ, ਆਹ ਦੇਖੋ ਕਿੰਨਾ ਕਿੰਨਾ ਕੁ ਬੈਲੈਂਸ ਹੈ ਮਕਾਨਾਂ ਦਾ, ਕੋਈ ਜ਼ਿਆਦਾ ਬੈਲੈਂਸ ਵੀ ਹੈ ਨਹੀਂ ਗਾ।
ਗੁੱਗਾ ਸਿੰਘ ਮਹੱਲੇ ਹੋਈ ਆ ਜੀ।
ਤੇ ਇੱਥੇ ਨਹੀਂ ਪਤਾ ਲੱਗਿਆ, ਹੁਣ ਸਾਡੇ ਵਰਗੇ ਚੌਥੇ ਮਹੱਲੇ ਚੋਂ ਕਿੱਥੋਂ ਆ ਜਾਵਾਂਗੇ?
ਉਹ ਬਿਲਕੁਲ ਜੀ, ਇਹਨਾਂ ਦਾ ਕਹਿਣਾ। ਇਹ ਰੱਤੀਆਂ ਮਹੱਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਾਰ ਕੈਮਰਾ ਇੱਧਰ ਨੂੰ ਘੁਮਾ ਦਿੰਦਾ ਮੈਂ। ਇੱਕ ਦਹਿਸ਼ਤ ਦਾ ਮਾਹੌਲ ਆ। ਜਿਹੜੇ ਮਹੱਲੇ ਜਿਹੜੇ ਆ ਵਧੀਆ ਮਹੱਲੇ ਗਿਣੇ ਜਾਂਦੇ ਸੀ, ਵਧੀਆ ਮਹੱਲਿਆਂ ਦੇ ਵਿੱਚ ਅੱਗੇ ਚੋਰਾਂ ਨੂੰ ਥੋੜਾ ਜਿਹਾ ਡਰ ਹੁੰਦਾ ਸੀ, ਪਰ ਚੋਰ ਹੁਣ ਹਥਿਆਰ ਲੈ ਕੇ ਇੱਥੇ ਨਾਲ ਆਉਂਦੇ ਨੇ। ਜਿਹੜੀਆਂ ਤਸਵੀਰਾਂ ਤੁਹਾਨੂੰ ਅ, ਪ- ਦੋ ਦਿਨ ਪਹਿਲੇ, ਇੱਕ ਦਿਨ ਪਹਿਲੇ ਗੁੱਗਾ ਸਾਈ ਮਹੱਲੇ ਚੋਰੀ ਹੁੰਦੀ ਆ, ਅੱਜ ਰੱਤੀਆਂ ਮਹੱਲੇ। ਇਹ ਕੀ ਘਰ ਵਾਲਿਆਂ ਦਾ ਨਾਂ ਕੀ ਹੈ ਜੀ?
ਨੀਨਾ।
ਦਵਿੰਦਰ ਕੋੜਾ।
ਕੋੜਾ ਜੀ, ਦਵਿੰਦਰ ਕੋੜਾ, ਦਵਿੰਦਰ ਕੋੜਾ, ਉਹਨਾਂ ਦੇ ਮਕਾਨ ਨੂੰ ਅੱਜ ਚੋਰਾਂ ਨੇ ਨਿਸ਼ਾਨਾ ਬਣਾਇਆ ਤੇ ਕਾਫੀ ਨੁਕਸਾਨ ਕੀਤਾ।
ਦਵਿੰਦਰ ਕੋੜਾ।
ਇਹਨਾਂ ਦੀ ਇਹੀ ਮੰਗ ਆ ਕਿ ਇਹਨਾਂ ਚੋਰਾਂ ਤੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਤੇ ਕਿਉਂਕਿ ਜਿਹੜਾ ਇਹ ਮਹੱਲਿਆਂ ਦੇ ਵਿੱਚ, ਮਹੱਲੇ ਕਹਿੰਦੇ ਸੀ ਬੰਦ ਡੱਬੀਆਂ ਹੁੰਦੀਆਂ, ਬੰਦ ਡੱਬੀਆਂ ਦੇ ਵਿੱਚ ਵੀ ਚੋਰੀਆਂ ਹੋਣ ਲੱਗ ਪੈਣ ਤਾਂ ਪ੍ਰਸ਼ਾਸਨ ਜਿਹੜਾ ਸੁੱਤਾ ਆ ਉਹਨੂੰ ਜਾਗਣਾ ਚਾਹੀਦਾ ਔਰ ਚੋਰਾਂ ਨੂੰ ਫੜਨਾ ਚਾਹੀਦਾ ਆ। ਤਸਵੀਰਾਂ ਤੁਹਾਨੂੰ ਰਤੀਆਂ ਮਹੱਲੇ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।